ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਕਲਾਨੌਰ ਅਧੀਨ ਆਉਂਦੇ ਪਿੰਡ ਡੇਹਰੀਵਾਲ ਕਿਰਨ ਵਿੱਚ ਹੜ੍ਹਾਂ ਕਾਰਨ ਘਰਾਂ ਨੂੰ ਹੋਏ ਨੁਕਸਾਨ ਲਈ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼ੁਰੂਆਤੀ ਮਦਦ ਦਿੰਦੇ ਹੋਏ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਵੰਡੇ ਅਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਵੀ ਅਜੇ ਮਦਦ ਆਉਣੀ ਬਾਕੀ ਹੈ। ਹੋਰ ਇਸ ਮੌਕੇ ਤੇ ਡਾਕਟਰ ਬਲਬੀਰ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ।
ਆ ਤੁਹਾਡੇ ਵਾਸਤੇ ਤੁਹਾਡੇ ਭਰਾਵਾਂ ਨੇ ਭੇਜਿਆ ਜੀ, ਸਰਕਾਰ ਵੱਲੋਂ ਹੋਰ ਆਊਗਾ ਕੁਛ।
ਬਣੇ ਰਹੋ KALANAUR POST NEWS ਦੇ ਨਾਲ।
ਸਰਕਾਰ ਵੱਲੋਂ ਤੁਹਾਡਾ ਘਰ ਸਾਰਾ ਟੋਟਲ ਡੈਮੇਜ ਇੱਕ ਸਵਾ ਲੱਖ ਦਾ ਆਊਗਾ। ਇਹ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਵੈਸੇ ਅਸੀਂ ਆ ਜਿਹੜਾ ਤੁਹਾਡਾ ਬੱਚਾ ਹੈਗਾ ਜਾਂ ਤੁਹਾਨੂੰ ਫੜੋ, ਆਹ ਫੜੋ, ਫੜੋ।
ਹੱਥ ਰੱਖੋ।
ਕੀ ਨਾਮ ਤੁਹਾਡਾ?
ਕੁਲਦੀਪ।
ਤੁਹਾਡਾ ਖਾਤਾ ਹੈਗਾ?
ਹਾਂਜੀ।
ਅੱਛਾ। ਸਾਰੇ ਪਰਿਵਾਰਾਂ ਨੂੰ ਅਸੀਂ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਜਿਹੜੇ ਹੈਗੇ ਆ, ਜਿੱਦਾਂ ਮੈਡੀਕਲ ਏਡ ਹੁੰਦੀ ਆ, ਪਲੱਸ ਇਹਦਾ ਸਾਰਾ ਇਲਾਜ ਅਸੀਂ ਸਰਕਾਰੀ ਤੌਰ ਤੇ ਕਰਾ ਕੇ ਦੇਵਾਂਗੇ ਜੀ। ਜਿਹੜਾ ਮੈਡੀਕਲ ਕਾਲਜ ਆਪਣਾ ਅੰਮ੍ਰਿਤਸਰ ਦੇ ਉੱਤੋਂ ਇੱਕ ਵੀ ਪੈਸਾ ਨਹੀਂ ਲੱਗੇਗਾ ਇਹਨਾਂ ਦਾ, ਇੱਥੋਂ ਲੈ ਕੇ।
ਤੁਸੀਂ ਜੁੜੇ ਜੀ KALANAUR POST NEWS ਨਾਲ। ਇਸ ਟਾਈਮ ਖੜੇ ਹਾਂ ਜੀ ਡੇਹਰੀਵਾਲ ਕਿਰਨ ਪਿੰਡ ਵਿੱਚ, ਇੱਥੇ ਮੰਤਰੀ ਸਾਹਿਬ ਆਏ ਨੇ, ਸਿਹਤ ਮੰਤਰੀ, ਗੱਲਬਾਤ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਡੇਹਰੀਵਾਲ ਕਿਰਨ ਤੋਂ ਆਏ ਹੋ, ਕੀ ਮਾਮਲਾ?
ਦੇਖੋ, ਮੈਂ ਪਹਿਲਾਂ ਤੁਹਾਡੇ ਨਾ ਜੀ ਉਹ ਉਹ ਜਿਹੜੇ ਸਕੂਲ 'ਚ ਕਿਹੜੇ 'ਚ ਗਏ ਸੀ?
ਨੜਾ ਵਾਲੀ।
ਨੜਾ ਵਾਲੀ ਮੈਂ ਸਕੂਲ 'ਚ ਗਿਆ ਸੀ, ਉੱਥੇ ਇੱਥੇ ਦੇ ਕੁਝ ਪਰਿਵਾਰ ਮਿਲੇ ਸੀ ਮੈਨੂੰ। ਇੱਕ ਉਹਨਾਂ ਦਾ ਬੰਦਾ ਬੈੱਡ ਰਿਡਨ ਸੀਗਾ, ਮੰਜੇ ਤੇ ਪਿਆ ਹੋਇਆ ਸੀ, ਔਰ ਤਿੰਨ ਪਰਿਵਾਰ ਸੀ, ਉਹਨਾਂ ਦੇ ਘਰ ਗਿਰ ਗਏ ਸੀ। ਤੇ ਮੈਂ ਉਸ ਦਿਨ ਪ੍ਰਣ ਕਰਕੇ ਗਿਆ ਸੀ ਵੀ ਮੈਂ ਆਪਣੀ ਜਿਵੇਂ ਮਰਜ਼ੀ ਮੈਂ ਆਪਣੀ ਤਨਖਾਹ ਚੋਂ ਕਰਾਂਗਾ। ਬਟ ਜਿਵੇਂ ਮੈਨੂੰ ਬਹੁਤ ਸਾਰੇ ਲੋਕਾਂ ਨੇ, ਜਿਵੇਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਅੱਜ ਵੀ ਤੁਹਾਡੇ ਗੁਰਦਾਸਪੁਰ ਵਾਲੇ ਡਾਕਟਰ ਬਾਜਵਾ ਜੀ ਆ, ਉਹ ਸਾਰੇ ਜਿੰਨੇ ਵੀ ਤੁਹਾਡੇ ਮੈਂਬਰ ਆਏ ਆ ਸਾਰੇ, ਇਹ ਐਮ ਐਲ ਏ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਇਹਨਾਂ ਦੀ ਮਦਦ ਚਾਹੀਦੀ ਆ। ਅਸੀਂ ਫਿਰ ਮੈਂ ਉਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ। ਸੋ ਡਿਵਾਈਨ ਓਂਕਾਰ ਮਿਸ਼ਨ, ਉਹਨਾਂ ਨੇ ਬਾਰਡਰ ਤੇ ਮੇਰੇ ਨਾਲ ਸੇਵਾ ਕੀਤੀ ਸੀ ਜੀ, Indian Medical Association, R G M C club, ਸੋ ਬਹੁਤ ਸਾਰੀਆਂ ਆਫਰਸ ਆਈਆਂ। ਸੋ ਉਹਨਾਂ ਨੇ ਮੈਨੂੰ ਤੀਹ ਚੈੱਕ ਇਕੱਠੇ ਕਰਕੇ ਦਿੱਤੇ ਸੀ ਪੰਜਾਹ ਪੰਜਾਹ ਹਜ਼ਾਰ ਦੇ। ਉਹ ਮੈਂ ਵੰਡ ਰਿਹਾ ਹੈਗਾ ਜੀ। ਕੱਲ੍ਹ ਮੈਂ ਗੁਰਦਾਸਪੁਰ 'ਚ ਦੇ ਕੇ ਆਇਆ, ਅੱਜ ਇੱਥੇ, ਅੱਜ ਇਹਨਾਂ ਨੇ ਚਾਰ ਹੋਰ ਦੇ ਦਿੱਤੇ, ਚੌਂਤੀ ਹੋ ਗਏ। ਕੱਲ੍ਹ ਪਠਾਨਕੋਟ 'ਚ ਇਹਨਾਂ ਇਹੋ ਜਿਹੇ ਪਰਿਵਾਰਾਂ ਨੂੰ ਦੇ ਕੇ ਆਇਆ, ਅੱਜ ਗੁਰਦਾਸਪੁਰ 'ਚ, ਕੱਲ੍ਹ ਨੂੰ ਅ, ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ ਦੇਊਂਗਾ ਜੀ। ਉੱਥੇ ਵੀ ਉਹਨਾਂ ਨੇ ਲਿਸਟਾਂ ਬਣਾਈਆਂ ਹੋਈਆਂ। ਇਹ ਪਹਿਲੀ ਕਿਸ਼ਤ ਹੈ ਜੀ, ਔਰ ਲੋਕ ਬਹੁਤ ਜ਼ਿਆਦਾ ਦਾਨੀ ਸੱਜਣ ਬਹੁਤ ਹੈ ਦੇਣ ਦੇਣ ਨੂੰ ਤਿਆਰ ਹੈ ਜੀ, ਔਰ ਬਹੁਤ ਸਾਰੇ ਲੋੜਵੰਦ ਬੰਦੇ ਵੀ ਆ। ਮੇਰਾ ਕੰਮ ਸਿਰਫ ਇੱਕ ਹੈਗਾ ਵੀ ਜਿਹੜੇ ਜੈਨੂਅਨ ਬੈਨੀਫਿਸ਼ਰੀ, ਜਿਵੇਂ ਐਮ ਐਲ ਏ ਸਾਹਿਬ ਹੈ, ਸਾਡੇ ਸਿਵਲ ਸਰਜਨ ਹੈ, ਡਾਕਟਰ ਬਾਜਵਾ ਵਰਗੇ ਚੰਗੇ ਨੇਕ ਇਨਸਾਨ ਹੈ, ਅਸੀਂ ਇੱਕ ਜੈਨੂਅਨ ਬੈਨੀਫਿਸ਼ਰੀ ਲੱਭ ਕੇ ਔਰ ਜਿਹੜਾ ਇੱਕ ਦਾਨ ਕਰਨ ਵਾਲਾ ਬੰਦਾ ਉਹਨਾਂ ਦਾ ਉਹਨਾਂ ਦੇ ਵਿੱਚ ਅਸੀਂ ਇੱਕ ਸਿਰਫ ਲਿੰਕ ਹੈ, ਇੱਕ ਕੈਟਲਿਸਟ ਦਾ ਕੰਮ ਕਰਨਾ। ਸਾਡਾ ਕੋਈ ਮਤਲਬ ਇਹ ਨਹੀਂ ਹੈ, ਮਤਲਬ ਇਹ ਇਹ ਵੀ ਇੱਕ ਸੇਵਾ ਹੈ ਜੀ। ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਆਪ ਜਾ ਕੇ ਦੇ ਦਿਓ, ਜੇ ਕੋਈ ਤੁਹਾਨੂੰ ਬੈਨੀਫਿਸ਼ਰੀ ਚਾਹੀਦੀ ਅਸੀਂ ਤੁਹਾਨੂੰ ਬੈਨੀਫਿਸ਼ਰੀ ਦੇ ਦਾਂਗੇ, ਉਹਨਾਂ ਨੂੰ ਦੇ ਦਿਓ। ਤੇ ਜਿਹੜਾ ਲੋੜਵੰਦ ਬੰਦਾ ਆਪਾਂ ਉਹਦੀ ਮਦਦ ਕਰੀਏ। ਇਸ ਤੋਂ ਸਿਵਾਏ ਸਰਕਾਰ ਵੱਲੋਂ ਜਿਹੜਾ ਹੈਗਾ ਜੀ, ਉਹਨਾਂ ਨੂੰ ਅ, ਫਸਲ ਦਾ ਖਰਾਬਾ ਵੀ ਦੇਵਾਂਗੇ, ਪਸ਼ੂਆਂ ਦਾ ਵੀ ਦੇਵਾਂਗੇ, ਘਰ ਦੇ ਰਿਪੇਅਰ ਲਈ ਵੀ ਪੈਸੇ ਆ ਜਾਣਗੇ ਜੀ। ਸਰਵੇ ਚੱਲ ਰਹੇ ਆ, ਉਹਨੂੰ ਮਹੀਨਾ ਕੁ ਲੱਗ ਜਾਂਦਾ ਜੀ ਉਹਨੂੰ ਸਾਰੀ ਪ੍ਰੋਸੈਸ ਨੂੰ ਸਰਕਾਰ ਤੋਂ।
ਇਸ ਪਿੰਡ ਵਿੱਚ ਕਿੰਨੇ ਚੈੱਕ ਦਿੱਤੇ ਗਏ ਨੇ?
ਆ ਇਹਦੇ ਪਿੰਡ ਦੇ ਵਿੱਚ ਆ ਦੂਜਾ ਹੈ ਜੀ, ਹਜੇ ਅਜੇ ਹੋਰ ਮੇਰੇ ਖਿਆਲ ਤਿੰਨ ਘਰ ਹੋਰ ਹੈ ਜੀ ਇੱਥੇ, ਮਤਲਬ ਪੰਜ ਪੰਜ ਚੈੱਕ ਤਾਂ ਇਸ ਪਿੰਡ ਜਿਨ੍ਹਾਂ ਦੇ ਮਕਾਨ ਗਿਰ ਗਏ ਉਹਨਾਂ ਨੂੰ ਮੈਂ ਦੇ ਰਿਹਾ ਜੀ। ਜਿਨ੍ਹਾਂ ਦੇ ਰਿਪੇਅਰ ਹੋਣੇ ਆ, ਡੈਮੇਜ ਹੋਏ ਆ, ਉਹਨਾਂ ਦੀ ਜਿਹੜੀ ਹੈਗੀ ਆ ਸਰਕਾਰੀ ਤੌਰ ਤੇ ਮਦਦ ਆ ਜਾਏਗੀ ਉਹਨਾਂ ਕੋਲ। ਇੱਕ ਸੌ ਵੀਹ, ਇੱਕ ਲੱਖ ਵੀਹ ਹਜ਼ਾਰ ਮੇਰਾ ਖਿਆਲ ਹੁੰਦਾ ਜਿਹਦਾ ਫੁੱਲੀ ਡੈਮੇਜ ਦਾ, ਜਾਂ ਜਿਹੜਾ ਉਹ ਜ- ਬਾਕੀ ਉਹਦੇ ਡੈਮੇਜ ਦੇ ਹਿਸਾਬ ਨਾਲ ਹੁੰਦੇ ਆ। ਤੇ ਜਿਹੜੇ ਜ਼ਿਆਦਾ ਡੈਮੇਜ ਆ ਉਹਨਾਂ ਨੂੰ ਤਾਂ ਫਿਰ ਆਪਾਂ ਸਾਰਾ ਉਹਨਾਂ ਨੂੰ ਕੰਪਲੀਟ ਡੈਮੇਜ ਹੀ ਸਮਝਾਂਗੇ। ਮੈਨੂੰ ਲੱਗਦਾ ਵੀ ਉਹ ਰਿਸਕੀ ਆ ਉਹਦੇ ਵਿੱਚ ਰਹਿਣਾ। ਤੇ ਇਹ ਅ, ਸਰਕਾਰ ਵੱਲੋਂ ਆਏਗੀ ਮਦਦ ਜੀ, ਫਸਲਾਂ ਵਾਸਤੇ ਆਏਗੀ। ਹੋਰ ਜਿਹੜਾ ਘਰ ਦਾ ਸਮਾਨ ਹੈ, ਬਹੁਤ ਸਾਰੀਆਂ ਐਨ ਜੀ ਓਜ਼ ਦੇ ਰਹੇ ਆ ਜੀ, ਉਹਨਾਂ ਦਾ ਮੰਜਾ, ਬਿਸਤਰਾ, ਪੀੜ੍ਹੀ ਜੋ ਵੀ ਉਹਨਾਂ ਨੂੰ ਚਾਹੀਦੇ ਆ, ਮੇਜ਼ ਕੁਰਸੀ, ਫਰਿੱਜ ਤੱਕ ਜਿਹੜੇ ਹੈਗੇ ਆ ਜਾਂ ਹੋਰ ਕੂਲਰ ਵਗੈਰਾ ਜਾਂ ਪੱਖੇ ਵਗੈਰਾ, ਇਹ ਸਾਰੇ ਐਨ ਜੀ ਓਜ਼ ਵੱਲੋਂ ਅਸੀਂ ਉਹ ਵੀ ਸਪਲਾਈ ਕਰਾਂਗੇ ਉਹਨਾਂ ਨੂੰ, ਜਿਹੜੀ ਲੋੜ ਜਿਹੜੀ ਲਿਸਟ ਦੇਣਗੇ ਰੰਧਾਵਾ ਸਾਹਿਬ, ਉਹ ਵੀ ਸਪਲਾਈ ਕਰਾਂਗੇ।
ਜਿਹੜੀ ਕੇਂਦਰ ਵੱਲੋਂ ਆਪਣਾ ਮਦਦ ਭੇਜੀ ਗਈ ਹੈ, ਉਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ ਵੱਲੋਂ ਜਿਹੜੀ ਮਦਦ ਹੈ ਉਹ ਟੂ ਲਿਟਲ ਟੂ ਲੇਟ। ਇੱਕ ਤਾਂ ਬਹੁਤ ਦੇਰ ਬਾਅਦ ਆਏ ਪ੍ਰਧਾਨ ਮੰਤਰੀ, ਉਹਨਾਂ ਦੇ ਮੰਤਰੀ ਵੀ ਨਹੀਂ ਆਏ। ਉਹਨਾਂ ਦੇ ਮੰਤਰੀਆਂ ਨੂੰ ਤਾਂ ਪਹਿਲਾਂ ਆ ਜਾਣਾ ਚਾਹੀਦਾ ਸੀਗਾ ਜੀ ਔਰ ਪਿੰਡ ਪਿੰਡ ਜਾ ਕੇ ਦੇਖਣਾ ਚਾਹੀਦਾ। ਜੇ ਉਹਨਾਂ ਨੇ ਸਾਰਾ ਇਹ ਕੀਤਾ ਹੁੰਦਾ, ਪ੍ਰੋਪਰ ਆਪਣਾ ਸਰਵੇ ਕੀਤਾ ਹੁੰਦਾ, ਤਾਂ ਉਹ ਫਿਰ ਸੋਲਾਂ ਸੌ ਨਹੀਂ ਦਿੰਦੇ ਸੀ। ਫਿਰ ਉਹਨਾਂ ਨੇ ਕਹਿਣਾ ਸੀ ਸੋਲਾਂ ਹਜ਼ਾਰ ਵੀ ਘੱਟ ਹੈ, ਇਸ ਤੋਂ ਇੱਕ ਲੱਖ ਸੱਠ ਹਜ਼ਾਰ ਦਾ ਨੁਕਸਾਨ ਹੈ, ਤੇ ਹੋ ਸਕਦਾ ਫਿਰ ਉਹ ਪੰਜਾਹ ਹਜ਼ਾਰ ਕਰੋੜ ਦੇ ਕੇ ਜਾਂਦੇ। ਉਹਨਾਂ ਨੇ ਜਿਹੜਾ ਤੁਹਾਡੇ ਬਿਹਾਰ ਸਟੇਟ ਹੈ ਉਹਨੂੰ ਰੋਕਥਾਮ ਵਾਸਤੇ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦਿੱਤੇ ਆ ਜੀ। ਤੇ ਬਿਹਾਰ ਨੇ ਕਿਹੜਾ ਕੱਦੂ 'ਚ ਤੀਰ ਮਾਰਿਆ ਜੀ? ਸਾਨੂੰ ਉਹਦਾ ਕੋਈ, ਚਲੋ ਅਸੀਂ ਉਹਦੇ ਨਾਰਾਜ਼ ਨਹੀਂ। ਉਹਨਾਂ ਨੇ ਈਵਨ ਜਿਹੜਾ ਹੈਗਾ ਅਫਗਾਨਿਸਤਾਨ ਨੂੰ ਮਦਦ ਭੇਜੀ ਆ, ਬਹੁਤ ਵੱਡੀ ਮਦਦ ਭੇਜੀ ਆ, ਉਹ ਚੰਗੀ ਗੱਲ ਆ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਨਾ ਬਿਹਾਰ ਦਾ ਨਾ ਉਹ। ਤੇ ਪੰਜਾਬ ਨੂੰ ਵੀ ਤਾਂ ਦਿਓ ਨਾ ਹੜ੍ਹਾਂ ਦੀ ਰੋਕਥਾਮ ਵਾਸਤੇ। ਪਾਣੀ ਤਾਂ ਤੁਹਾਡਾ ਹਿਮਾਚਲ ਤੋਂ ਆ ਰਿਹਾ, ਉੱਥੇ ਰੋਕੋ ਪਾਣੀ ਨੂੰ, ਉੱਥੇ ਸੰਭਾਲੋ। ਪਾਣੀ ਸਾਡੇ ਹਰਿਆਣੇ ਤੋਂ ਆ ਰਿਹਾ ਜਿਹੜਾ, ਜਿਹੜੇ ਘੱਗਰ 'ਚ ਹੜ੍ਹ ਆਉਂਦੇ ਆ, ਉਹਨੂੰ ਰੋਕੋ, ਉਹਨੂੰ ਹਰਿਆਣਾ ਰੋਕੇ ਆਪਣਾ। ਸਾਡੇ ਨਾਲ ਪਾਣੀ, ਸਭ ਤੋਂ ਪਾਣੀ ਕਿਉਂ ਮੰਗਦੇ ਹੋ? ਆਪਣਾ ਪਾਣੀ ਸੰਭਾਲ ਲਓ ਤੁਸੀਂ। ਅੱਧੇ ਜੰਮੂ ਜੰਮੂ ਵਾਲੇ ਆਪਣਾ ਰੋਕਣ। ਸਾਡੇ ਕੋਲੇ ਹਰੀਕੇ ਪੱਤਨ ਇੱਕ ਹੈ ਜੀ, ਮਕੌੜਾ ਪੱਤਨ 'ਚ ਇਹੋ ਜਿਹਾ ਪੱਤਨ ਬਣਾ ਦਿਓ ਜੀ, ਇਹੋ ਜਿਹੇ ਚਾਰ ਹੋਰ ਬਣਾ ਦਿਓ, ਹੜ੍ਹ ਨਹੀਂ ਆਉਣਗੇ ਨਾ ਜੀ। ਦਰਿਆਵਾਂ ਦੀ ਕਪੈਸਿਟੀ ਵਧਾਓ, ਬੰਨ ਦੇ ਨਾਲ ਇੱਕ ਆਊਟਰ ਬੰਨ ਬਣਾਓ, ਲੋਕ ਉਸ ਤੋਂ ਬਾਹਰ ਰਹਿੰਦੇ ਹੋਣ, ਮਵੇਸ਼ੀ ਉਸ ਤੋਂ ਬਾਹਰ ਹੋਣ, ਉਹਦੇ ਵਿਚਾਲੇ ਦਰਖਤ ਲਵਾ ਦਿਓ, ਸਾਰੇ ਜੰਗਲ ਬਣਾ ਦਿਓ ਉਹਦੇ ਵਿਚਾਲੇ, ਲੋਕ ਵੀ ਬਚਣਗੇ, ਜੰਗਲ ਵੀ ਹੋਏਗਾ, ਵਾਤਾਵਰਨ ਠੀਕ ਹੋਏਗਾ। ਇਹੋ ਜਿਹੀ ਪਲੈਨਿੰਗ ਸੈਂਟਰ ਨੂੰ ਕਰਨੀ ਪੈਣੀ ਹੈ ਜੀ। ਇਹਨਾਂ ਕੋਲੇ ਸੈਟਲਾਈਟ ਹੈ, ਇਹਨਾਂ ਨੂੰ ਸਭ ਪਤਾ ਹੁੰਦਾ ਜੀ। ਇਹਨਾਂ ਨੇ ਰੈਗੂਲੇਟ ਕਰਨਾ ਵੀ ਕਿਹੜੇ ਡੈਮ ਦਾ ਪਾਣੀ ਕਿੱਦਾਂ ਚੱਲਣਾ, ਤਾਂ ਕਿ ਜਿਹੜਾ ਪਾਣੀ ਆ ਦਰਿਆਵਾਂ ਤੋਂ ਬਾਹਰ ਨਾ ਜਾਵੇ। ਦਰਿਆਵਾਂ ਦੀ ਉਨੀ ਕਪੈਸਿਟੀ ਕਰੋ ਜੀ। ਤੁਸੀਂ ਭਾਖੜੇ ਦੇ ਵਿੱਚ ਵੀਹ ਪਰਸੈਂਟ ਕਪੈਸਿਟੀ ਘੱਟ ਗਈ ਉਹਦੀ ਜੀ, ਉਹਦੇ 'ਚੋਂ ਕਦੇ ਗਾਦ ਹੀ ਨਹੀਂ ਕੱਢੀ ਜੀ। ਉਹ ਰੇਤ ਹੈ, ਉਹ ਗਾਦ ਕੀ ਹੈ, ਰੇਤ ਹੈ, ਉਹ ਵੇਚ ਦਿਓ ਕੱਢ ਕੇ ਉਹਨੂੰ, ਮੰਨ ਲਓ ਨਾ, ਕਿੱਡਾ ਕੁ ਔਖਾ ਕੰਮ ਹੈ। ਸਿਮੀਲਰਲੀ ਜਿਹੜੇ ਦਰਿਆਵਾਂ ਦੇ ਰਿਵਰ ਬੈੱਡ ਹੈ, ਉਹ ਉਹਨਾਂ ਦੀ ਡੂੰਘਾਈ ਵੀ ਘੱਟ ਗਈ, ਚੌੜਾਈ ਵੀ ਘੱਟ ਗਈ, ਉਹਨੂੰ ਠੀਕ ਕਰੋ ਜੀ। ਮਤਲਬ ਇਹ ਕਰਨਾ ਪਊਗਾ, ਕੋੜੇ ਕੁੱਟ ਭਰਨੇ ਪੈਣਗੇ ਜੀ। ਜਿਹੜੇ ਰਿਵਰ ਬੈੱਡ ਦੇ ਵਿੱਚ ਕਿਸਾਨ ਹੈ ਉਹਨਾਂ ਨੂੰ ਕੰਪਨਸੇਟ ਕਰੋ ਜੀ, ਉਹਨਾਂ ਨੂੰ ਉਹਨਾਂ ਨੂੰ ਨਾਲ ਲੈ ਲਓ, ਉਹਨਾਂ ਨੂੰ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹਦੀ ਕੰਪਨਸੇਸ਼ਨ ਦੇ ਦਿਓ। ਜਿਵੇਂ ਹਾਈਵੇ ਲਈ ਦਿੰਦੇ ਹੋ, ਏਅਰਪੋਰਟ ਲਈ ਦਿੰਦੇ ਹੋ, ਤੇ ਇਹਨਾਂ ਨੂੰ ਵੀ ਦੇ ਦਿਓ ਕਿਸਾਨਾਂ ਨੂੰ ਕੰਪਨਸੇਸ਼ਨ। ਇਹ ਵਿਚਾਰੇ ਇਹ ਤਾਂ ਹਰ ਹਰ ਆਲਟਰਨੇਟ ਈਅਰ 'ਚ ਡੁੱਬੇ ਹੁੰਦੇ ਆ ਤੁਹਾਡੇ ਜਿਹੜੇ ਜਿਹੜੇ ਰਿਵਰ ਦਰਿਆਵਾਂ ਦੇ ਕੰਢਿਆਂ 'ਤੇ ਰਹਿੰਦੇ ਆ। ਇਹ ਇਹ ਹਰ ਸਾਲ ਹਰ ਦੂਜੇ ਤੀਜੇ ਸਾਲ ਡੁੱਬ ਜਾਂਦਾ।
ਜਿਸ ਤਰ੍ਹਾਂ ਤੁਸੀਂ ਬੰਨ ਹੁਣ ਬਹੁਤ ਜ਼ਿਆਦਾ ਟੁੱਟ ਗਏ ਨੇ, ਉਸ ਬਾਅਦ ਸਰਕਾਰ ਕੀ ਕਰ ਰਹੀ ਹੈ?
ਦੇਖੋ, ਤੁਸੀਂ ਬੰਨ ਤਾਂ ਹੁਣ ਜਿਵੇਂ ਤੁਹਾਡੇ ਉੱਥੇ ਮੈਂ ਜਾ ਕੇ ਆਇਆ, ਜਿਹੜਾ ਤੁਹਾਡਾ ਪੰਮਾ ਕੋਲੀਆਂ ਜਿੱਥੇ ਆ ਕੇ ਹਿੱਟ ਕਰਦੀ ਆ ਰਾਵੀ, ਉੱਥੇ ਚਾਰ ਕਿਲੋਮੀਟਰ ਦਾ ਤੁਸੀਂ ਬੰਦ ਲੱਭਦੇ ਨਹੀਂ ਉੱਥੇ ਜੀ, ਮਤਲਬ ਪਤਾ ਨਹੀਂ ਕਿੱਥੇ ਸੀਗਾ ਕਿੱਥੇ। ਉਹ ਤਾਂ ਆ ਕੇ ਉਹਨਾਂ ਨੇ ਜਿਹੜੀ ਤੁਹਾਡੀ ਸਟ੍ਰੈਟਜਿਕ ਰੋਡ ਸੀ ਉਹ ਵੀ ਚੱਕ ਦੇਣੀ ਸੀ। ਉਹ ਤਾਂ ਸਾਡੇ ਕਟਾਰੂ ਚੱਕ ਜੀ, ਉਹਨਾਂ ਨੇ ਦਰਖਤ ਵੱਢ ਵੱਢ ਕੇ ਉੱਥੇ ਚਾਰ ਸੌ ਬੰਦਾ ਲੱਗਿਆ ਹੋਇਆ ਸੀਗਾ। ਥੋੜ੍ਹਾ ਜੀ ਲੋਕ ਕਹਿੰਦੇ ਸੀ ਦਰਿਆਵਾਂ ਨੂੰ ਡੱਕੇ ਨਹੀਂ ਲਾਉਂਦੇ, ਲਾ ਤੇ ਪੰਜਾਬ ਦੇ ਲੋਕਾਂ ਨੇ ਜੀ ਬਹੁਤ ਜਗ੍ਹਾ ਤੇ ਲਾਇਆ ਜੀ। ਮਤਲਬ ਲੋਕਾਂ ਦੀ ਹਿੰਮਤ ਹੈ ਜਿਹੜੀ, ਉਹਦੀ ਦਾਦ ਦੇਣੀ ਬਣਦੀ ਹੈ ਜੀ। ਲੋਕਾਂ ਨੇ ਮਤਲਬ ਦਿਨ ਰਾਤ ਇੱਕ ਕਰਕੇ ਸਾਰੇ ਸਾਰੇ ਸ਼ਹਿਰਾਂ ਦੇ ਵਿੱਚ।
ਇੱਕ ਲਾਸਟ ਸਵਾਲ, ਜਿਹੜਾ ਵੀਹ ਹਜ਼ਾਰ ਦੀ ਮਦਦ ਆਪਣਾ ਪੰਜਾਬ ਸਰਕਾਰ ਨੇ ਕੀ ਹੈ ਪੜ ਪਲੀ ਆਪਣਾ ਪ੍ਰਤੀ ਏਕੜ, ਕੀ ਲੱਗਦਾ ਕਿ ਉਹਦੇ ਨਾਲ ਸਾਰਾ ਹੋ ਜਾਏਗਾ ਸਹੀ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਬਹੁਤ ਘੱਟ ਹੈ ਜੀ। ਜਿਹੜਾ ਐਸ ਡੀ ਆਰ ਐਫ ਹੈ, ਅਸੀਂ ਪੰਜਾਹ ਹਜ਼ਾਰ ਕਹਿ ਰਹੇ ਹਾਂ ਜੀ, ਮਤਲਬ ਨਾ ਪੰਜਾਹ ਹਜ਼ਾਰ ਦੇਣੀ ਹੈ। ਐਸ ਡੀ ਆਰ ਐਫ ਦੇ ਜਿਹੜਾ ਕਾਨੂੰਨ ਹੈ ਉਹਨੂੰ ਬਦਲੋ, ਲੋਕਾਂ ਦੀ ਹਾਲਤ ਦੇਖੋ ਨਾ। ਮਤਲਬ ਖਾਲੀ ਇਹ ਨਹੀਂ ਵੀ ਫਸਲ ਗਈ ਹੈ, ਜ਼ਮੀਨ ਗਈ ਹੈ, ਘਰ ਗਿਆ, ਮਵੇਸ਼ੀ ਗਏ ਆ, ਘਰ ਦਾ ਸਮਾਨ ਵੀ ਨਹੀਂ ਹੈ, ਕੁਛ ਵੀ ਨਹੀਂ ਬਚਿਆ ਸਵਾਏ ਹਿੰਮਤ ਦੇ। ਇਹੋ ਜਿਹੇ ਲੋਕਾਂ ਦੇ ਨਾਲ ਜਿਹੜੇ ਬਾਰਡਰ 'ਤੇ ਬੈਠੇ ਹੋਏ ਆ। ਅੱਛਾ, ਮਤਲਬ ਇਹ ਇਹਨਾਂ ਦੀ ਇਹਨਾਂ ਦੀ ਮਦਦ ਕਰਨੀ ਚਾਹੀਦੀ। ਸਾਡੇ ਜਿੰਨਾ ਸਟਾਫ ਹੁੰਦਾ ਸੀ, ਚਾਹੇ ਮੈਡੀਕਲ ਦਾ ਹੋਵੇ ਜੀ, ਐਜੂਕੇਸ਼ਨ ਦਾ ਹੋਵੇ, ਉਹਨਾਂ ਨੂੰ border area allowance, high risk allowance ਕਹਿੰਦੇ ਸੀ, ਉਹ ਵੀ ਬੰਦ ਕਰਤਾ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਤਾਂ, ਬੇਈਮਾਨ ਬੰਦੇ ਆ ਜੀ। ਗੁਜਰਾ ਉਹ ਤੇ ਬਿਹਾਰ ਵਾਲੇ ਨੂੰ ਕੀ ਹੈ ਜੀ, ਤੇ ਗਿਆਰਾਂ ਹਜ਼ਾਰ ਪੰਜ ਸੌ ਦਾ ਪੈਕੇਜ ਦੇ ਰਹੇ ਹੋ ਜੀ। ਇਹਨਾਂ ਨੂੰ ਦਿਓ ਜੀ। ਆਹ ਜਿਹੜੇ ਤੁਹਾਡੇ EMPLOYEES ਹੈ, ਜਿਹੜਾ ਬੰਦਾ ਬੰਬਾਂ ਦੇ ਵਿੱਚ ਜਾ ਰਿਹਾ, ਜਿਹੜਾ ਹੜ੍ਹਾਂ ਦੇ ਵਿੱਚ ਕਿਸ਼ਤੀਆਂ ਤੇ ਜਾ ਕੇ ਜਿਹੜੇ ਜਿਹੜਾ ਸਟਾਫ ਤੁਹਾਡਾ ਸੇਵਾ ਕਰ ਰਿਹਾ, ਆਸ਼ਾ ਵਰਕਰ ਹੈ, ਆਸ਼ਾ ਵਰਕਰ ਨੂੰ ਦਿਓ ਦਸ ਹਜ਼ਾਰ ਰੁਪਇਆ ਮਹੀਨੇ ਦਾ ਜੀ। ਕੀ ਔਖਾ ਕੰਮ ਹੈ ਜੀ ਸਰਕਾਰ ਵਾਸਤੇ? ਜਿਹੜੇ ਤੁਹਾਡੇ ਮੈਡੀਕਲ ਦੇ ਸਟਾਫ ਹੈ, ਉਹਨਾਂ ਦੀ ਮੈਂ ਤਾਂ ਕਹਿੰਦਾ ਤਨਖਾਹ ਇਹਨਾਂ ਦੀ ਦੁੱਗਣੀ ਨਹੀਂ ਤਾਂ ਡੇਢ ਹੀ ਜ਼ਰੂਰ ਹੋਣੀ ਚਾਹੀਦੀ ਹੈ। ਕਿਸੇ ਵੇਲੇ ਹੁੰਦੀ ਸੀ, ਜਿਹੜਾ ਤੁਹਾਡਾ ਲਾਹੌਲ ਸਪੀਤੀ ਜਿਹੜਾ ਡਾਕਟਰ ਜਾਂਦਾ ਸੀ, ਉਹਦੀ ਤਨਖਾਹ ਦੁੱਗਣੀ ਹੁੰਦੀ ਸੀ, ਉਹਦੀ ਤਨਖਾਹ ਦੁੱਗਣੀ ਹੁੰਦੀ ਸੀ ਉਹਦੀ, ਤੇ ਬਾਰਡਰ ਦੇ ਉੱਤੇ ਡੇਢ ਹੀ ਹੋਣੀ ਚਾਹੀਦੀ ਸਾਰੇ ਸਟਾਫ ਦੇ। ਜੀ ਕੁੜੀਆਂ ਏਐਨਐਮ ਹੈ, ਦੂਜੀਆਂ ਸਾਰੀਆਂ ਠੇਕੇ ਤੇ ਰੱਖੇ ਹੋਏ ਆ, ਇਹਨਾਂ ਨੂੰ ਰੈਗੂਲਰ ਕਰੋ। ਇਹਨਾਂ ਦੀ ਤਨਖਾਹ ਮਤਲਬ ਦੁੱਗਣੀ ਨਹੀਂ ਕਰਨੀ, ਡੇਢ ਹੀ ਕਰੋ ਇਹਨਾਂ ਦੀ। ਮਤਲਬ ਨਾ ਮੈਂ ਤਾਂ ਲਿਖਿਆ ਹੈਗਾ ਨੱਡਾ ਸਾਹਿਬ ਨੂੰ, ਸਾਨੂੰ ਸਮਾਨ ਦਿਓ, ਘੱਟੋ ਘੱਟ ਸਾਨੂੰ ਐਂਬੂਲੈਂਸਸ ਦਿਓ, ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਉਹ ਅਸੀਂ ਜਾ ਕੇ ਖੜੀ ਕਰ ਦਈਏ, ਉਹ it's like a hospital, it's like a mini hospital, ਉਹਦੇ ਚ ਲਾਈਫ ਸਪੋਰਟ ਵੀ ਹੈ ਸਾਰਾ ਵੀ। ਐਂਬੂਲੈਂਸ ਤੱਕ ਨਹੀਂ ਦੇ ਪਾ ਰਹੇ ਜੀ ਇਹ। ਮਤਲਬ ਕੀ ਕਿਹੋ ਜਿਹੀ ਸਰਕਾਰ ਹੈ ਜੀ ਕੇਂਦਰ ਦੀ? ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਕੋਈ ਪਿਆਰ ਨਹੀਂ ਹੈ ਜੀ।
ਸਰ, ਤੁਸੀਂ ਹੈਲਥ ਮਿਨਿਸਟਰ ਹੋ, ਹਸਪਤਾਲਾਂ ਦੀਆਂ ਤਾਂ ਹਸਪਤਾਲਾਂ ਜਿਹੜੀਆਂ ਹੈਗੀਆਂ ਨੇ ਬਿਲਡਿੰਗਾਂ ਬਹੁਤ ਨਾਜ਼ੁਕ ਨੇ ਕਈ ਕਈ, ਕੀ ਕਹੋਗੇ?
ਉਹਨਾਂ ਨੂੰ ਵੀ ਤਾਂ ਡੈਮੇਜ ਹੋਇਆ ਨਾ ਜੀ, ਬਿਲਕੁਲ ਨਾਜ਼ੁਕ ਹੈ ਜੀ, ਬਿਲਕੁਲ ਨਾਜ਼ੁਕ ਹੈ। ਨਾਜ਼ੁਕ ਨਹੀਂ ਹੈ, ਸਾਡੇ ਤਾਂ ਜਿਹੜੇ ਹੈਗੇ ਆ ਤੁਹਾਡੇ ਬਾਰਾਂ ਸੌ ਤੋਂ ਜ਼ਿਆਦਾ ਸਾਡੇ ਜਿਹੜੇ ਹੈਲਥ ਸੈਂਟਰ ਆ ਉਹ ਡੈਮੇਜ ਹੋਏ ਆ ਜੀ। ਇੱਕ ਸੌ ਸੱਠ ਦੇ ਵਿੱਚੋਂ ਸੌ ਸਾਡੇ ਕਮਿਊਨਿਟੀ ਹੈਲਥ ਸੈਂਟਰ ਡੈਮੇਜ ਹੋਏ ਆ, ਇਕਤਾਲੀ ਚੋਂ ਇਕੱਤੀ ਸਾਡੇ ਜਿਹੜੇ ਸਬ ਡਿਵੀਜ਼ਨ ਹਸਪੀਟਲ ਆ ਉਹ ਡੈਮੇਜ ਹੋਏ ਆ। ਸਾਡੇ ਹਸਪਤਾਲ ਵੀ ਤਾਂ ਡੈਮੇਜ ਹੋਏ ਆ ਨਾ ਜੀ, ਸਾਡੀਆਂ ਦਵਾਈਆਂ ਵੀ ਖਰਾਬ ਹੋਈਆਂ। ਉਹੀ ਤਾਂ ਮੈਂ ਕਹਿ ਰਿਹਾ ਜੀ, ਮੰਨ ਲਓ ਨਾ ਤੇ ਸਾਡੇ ਸਟਾਫ ਨੂੰ ਤੁਸੀਂ ਕਹਿ ਰਹੇ ਹੋ ਵੀ ਠੇਕੇ ਤੇ ਰੱਖੋ ਜੀ।
ਇਹ ਸਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਹਜੇ ਮਾਲੀ ਸਹਾਇਤਾ ਦਿੱਤੀ ਗਈ, ਇਸ ਤੋਂ ਬਾਅਦ ਵੀ ਸਹਾਇਤਾ ਦਿੱਤੀ ਜਾਏਗੀ ਪੰਜਾਬ ਸਰਕਾਰ ਵੱਲੋਂ। ਬਣੇ ਰਹੋ KALANAUR POST NEWS ਨਾਲ। ਧੰਨਵਾਦ। ਮੰਤਰੀ ਜੀ ਆਏ ਅੱਜ, ਕੀ ਕਰਦੀ ਹੈ?
ਦੇਖੋ ਜੀ, ਪਹਿਲਾਂ ਵੀ ਮੰਤਰੀ ਸਾਹਿਬ ਜਿਹੜੇ ਸਾਡੇ ਹੈਲਥ ਦੇ ਮਿਨਿਸਟਰ ਡਾਕਟਰ ਬਲਬੀਰ ਸਿੰਘ ਹੋਣੀ, ਇਹ ਦੂਜੀ ਫੇਰੀ ਆ ਉਹਨਾਂ ਦੀ ਡੇਰਾ ਬਾਬਾ ਨਾਨਕ 'ਚ। ਉਸ ਦਿਨ ਡੇ ਅਸੀਂ ਰੈਸਕਿਊ ਕੀਤਾ ਸੀਗਾ ਪਰਿਵਾਰ ਨੂੰ ਤੇ ਇਹਨਾਂ ਦੇ ਹਾਲਾਤ ਦੇਖ ਕੇ ਮੰਤਰੀ ਸਾਹਿਬ ਨੂੰ ਸਪੈਸ਼ਲ ਤੌਰ ਤੇ ਕਹਿ ਕੇ ਕਿ ਮੈਂ ਦੁਬਾਰਾ ਫੇਰ ਆਉਣਾ, ਇਹਨਾਂ ਪਰਿਵਾਰਾਂ ਦੀ ਆਪਾਂ ਜਿੰਨੀ ਮਾਲੀ ਸਹਾਇਤਾ ਉਹ ਕਰਨੀ ਹੈ। ਅੱਜ ਡੇਹਰੀਵਾਲ 'ਚ ਤਿੰਨ ਪਰਿਵਾਰ ਉਹ ਆਪਾਂ ਸਿਲੈਕਟ ਕੀਤੇ ਜਿਨ੍ਹਾਂ ਦੀਆਂ ਛੱਤਾਂ ਵੀ ਡਿੱਗ ਪਈਆਂ। ਇਹਨਾਂ ਦਾ ਤੇ ਪਿਛਲੇ ਲੰਮੇ ਸਮੇਂ ਤੋਂ ਇੱਕ ਪੇਸ਼ੈਂਟ ਬੜਾ ਬਿਮਾਰ ਪਿਆ। ਇਹਨਾਂ ਸਾਰਿਆਂ ਨੂੰ ਅੱਜ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਦਿੱਤੇ ਨੇ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ, ਐਨ ਆਰ I ਵੀਰ ਆ ਜਾਂ ਹੋਰ ਸੰਸਥਾਵਾਂ ਜਿਹੜੀਆਂ ਇਸ ਔਖੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕਰ ਰਹੀਆਂ ਨੇ, ਤੇ ਮੈਂ ਉਹਨਾਂ ਦਾ ਆਪਣੇ ਵੱਲੋਂ ਧੰਨਵਾਦ ਆ ਕਿ ਤਕੜੇ ਹੋ ਕੇ ਇਹਨਾਂ ਪਰਿਵਾਰਾਂ ਦੀ ਬਾਂਹ ਫੜੋ ਔਰ ਆਪਣੇ ਦੁਬਾਰਾ ਇਹ ਆਪਣੇ ਜਿਹੜਾ ਜੀਵਨ ਬਸਰ ਕਰਨ ਕੇ ਆਪਣੇ ਪਰਿਵਾਰਾਂ ਦੇ ਵਿੱਚ ਫਿਰ ਲੱਗ ਜਾਓ।